ਚੈਨਲ ਦਾ RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਧਾਰੀਵਾਲ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਨਸ਼ੇ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਥਾਣਾ ਧਾਰੀਵਾਲ ਦੇ ਐਸਐਚਓ ਸਰਦਾਰ ਸੁਰਿੰਦਰਪਾਲ ਸਿੰਘ ਨੇ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਫੜੇ ਗਏ ਵਿਅਕਤੀ ਪਾਸੋਂ 6 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਫੜਿਆ ਗਿਆ ਵਿਅਕਤੀ ਸਰਕਾਰੀ ਮੁਲਾਜ਼ਮ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਨੂੰ ਕੱਲ੍ਹ ਮਤਲਬ ਕਿ ਇੱਕ ਹੈਗਾ ਸੀ ਅਜੀਤ ਮਸੀਹ, ਪੁੱਤਰ ਬਰਕਤ ਮਸੀਹ ਤੇ ਪਿੰਡ ਲੰਗਾਹ, ਹੁਣ ਜਿਹੜਾ ਕਿ ਮਾਡਲ ਟਾਊਨ ਇੱਥੇ ਧਾਰੀਵਾਲ ਦੇ ਵਿੱਚ ਰਹਿ ਰਿਹਾ, ਤੇ ਗੁਪਤ ਸੂਚਨਾ ਮਿਲੀ ਸੀ ਵੀ ਇਹ ਨਸ਼ੇ ਦਾ ਧੰਦਾ ਕਰਦਾ। ਤੇ ਜਿਹੜਾ ਇਹਨੂੰ ਕੱਲ੍ਹ ਸਾਡੇ ਥਾਣੇਦਾਰ ਸਾਹਿਬ ਏਐਸਆਈ ਨਿਰਮਲ ਸਿੰਘ ਨੇ ਨਾਕੇ ਦੌਰਾਨ ਜਿਹੜਾ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਲਗਾਇਆ ਸੀਗਾ, ਉਹਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ ਹੈ 6 ਗ੍ਰਾਮ ਹੈਰੋਇਨ ਮਿਲੀ ਹੈ। ਇਹਦਾ ਪਹਿਲਾਂ ਜਿਹੜਾ ਕੋਈ ਇਹਦਾ ਇੱਕ ਜਿਹੜਾ ਹਿਸਟਰੀ ਆ, ਆਪਾਂ ਰਿਕਾਰਡ ਜਿਹੜਾ ਇਹਦਾ ਚੈੱਕ ਕਰ ਲੈਂਦੇ ਹਾਂ ਵੀ ਇਹਦੇ ਖਿਲਾਫ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ। ਬਟ ਜਿਹੜਾ ਹੁਣ ਇਹਦੇ ਕੋਲੋਂ 6 ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 25 ਥਾਣਾ ਧਾਰੀਵਾਲ ਦੇ ਵਿੱਚ ਜਿਹੜਾ ਉਹ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤਾ ਗਿਆ। ਤਫਤੀਸ਼ ਦਾ ਪਾਰਟ ਹੈ ਉਹ। ਹੁਣ ਇਹਦਾ ਮਤਲਬ ਕਿ ਰਿਮਾਂਡ ਲੈ ਕੇ ਆਪਾਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ, ਉੱਥੋਂ ਰਿਮਾਂਡ ਹਾਸਲ ਕਰਕੇ ਤੇ ਇਹਨੂੰ ਜਿਹੜਾ ਅਗਲੀ ਤਫਤੀਸ਼ ਜਿਹੜੀ ਹੈ ਵੇਖਾਂਗੇ ਵੀ ਬੈਕਵਰਡ ਲਿੰਕ, ਫਾਰਵਰਡ ਲਿੰਕ ਦੇ ਵਿੱਚ ਜਾਵਾਂਗੇ ਆਪਾਂ ਪੂਰਾ। ਹਾਂਜੀ, ਇਹਨੇ ਪਹਿਲਾਂ ਤੇ ਸਾਨੂੰ ਦੱਸਿਆ ਨਹੀਂ ਹੈਗਾ ਵੀ ਮੈਂ ਕੀ ਹਾਂ ਕੀ ਨਹੀਂ, ਪਰ ਜਦੋਂ ਬਾਅਦ ਵਿੱਚ ਜਦੋਂ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਇਹਨੂੰ ਅਰੈਸਟ ਕੀਤਾ, ਇਹ ਦੱਸਦਾ ਕਿ ਮੈਂ ਸਰਕਾਰੀ ਜੌਬ ਕਰਦਾ ਹਾਂ। ਨਹੀਂ, ਨਸ਼ਿਆਂ ਦੇ ਵਿਰੁੱਧ ਜਿਹੜੀ ਜਦੋਂ ਤੱਕ ਨਸ਼ਾ ਜੜ੍ਹ ਤੋਂ ਖਤਮ ਨਹੀਂ ਹੋ ਜਾਂਦਾ, ਤੇ ਇਹ ਆਪਾਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਹਾਂ, ਸੈਮੀਨਾਰ ਲਗਾ ਰਹੇ ਹਾਂ, ਲੋਕਾਂ ਨੂੰ ਅਗਾਹ ਕਰ ਰਹੇ ਹਾਂ ਵੀ ਇਹ ਨਸ਼ਾ ਇੱਕ ਕੋਹੜ ਹੈ, ਕੋਹੜ ਨੂੰ ਆਪਾਂ ਜੜ੍ਹ ਤੋਂ ਖਤਮ ਕਰਨਾ ਹੈ। ਤੇ ਲੋਕਾਂ ਨੂੰ ਸਾਡੀ ਇਹੀ ਅਪੀਲ ਹੈ ਵੀ ਸਾਡਾ ਸਹਿਯੋਗ ਕਰਨ। ਜਦੋਂ ਵੀ ਕੋਈ ਕਿਸੇ ਦੇ ਖਿਲਾਫ ਕੋਈ ਇਹੋ ਜਿਹਾ ਕੋਈ ਲੱਗਦਾ ਵੀ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਦਾ ਕੋਈ ਹੈਗਾ ਹਿਸਾਬ ਕਿਤਾਬ, ਉਹ ਸਾਡੇ ਧਿਆਨ ਦੇ ਵਿੱਚ ਲਿਆਉਣ। ਮਾਨਯੋਗ ਸ਼੍ਰੀ ਭਗਵੰਤ ਸਿੰਘ ਮਾਨ, ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਹੈ ਉਹ ਵੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਜੇ ਨਹੀਂ ਸਾਨੂੰ ਦੱਸ ਸਕਦੇ, ਉਹ ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਜਿਹੜੀ ਤੁਰੰਤ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਏਗੀ। ਹਾਂ, ਉਹ ਪੂਰਾ ਮਤਲਬ ਕਿ ਜਿਹੜਾ ਤੁਹਾਨੂੰ ਦੱਸਣ ਡਏ ਆ ਵੀ ਜਿਹੜਾ ਨਸ਼ਿਆਂ ਤੋਂ ਜਿਹਨੇ ਕੋਈ ਵੀ ਕਮਾਈ ਕਰਕੇ ਜੋ ਵੀ ਪ੍ਰਾਪਰਟੀ, ਕੋਈ ਗੱਡੀ ਜਾਂ ਕੋਈ ਹੋਰ ਕਿਤੇ, ਉਹ ਆਪਾਂ ਉਹਦੇ ਮਤਲਬ ਕਿ ਫੋਰਫੀਚਰ ਕਰਾਵਾਂਗੇ ਉਹਦੀ।